ਪੂਰੀ ਕੈੜੀ ਧਰਤੀ ਵੱਟਣ ਲੱਗੇ ਵੇ ਬਾਈ ਹੁਣ। ਟੁੱਟ ਗਿਆ ਨਟ ਭਾਈ, ਕਰਤਾ ਕੰਮ ਉਹੀ। ਬਾਈ ਪੂਰੀ ਉਹ ਤਸੱਲੀ ਕਰਾ ਰਿਹਾ, ਦੇਖੋ ਐਨ ਪੂਰਾ ਵਿੱਚ ਗਿਆ ਪਿਆ ਇਹ ਪਲਾਉ।
ਚੱਲ ਪਿਆ, ਚੱਲ ਚੱਲ ਪਿਆ।
ਟੁੱਟ ਗਿਆ ਬਾਈ ਨਟ।
ਇਹ ਲੜਦਾ
ਜੇ ਕਿੰਨੇ ਨਟ ਤੋੜਦਾ ਇਹ ਮਹੀਨੇ ਦੇ?
ਮਹੀਨੇ ਦਾ ਨਹੀਂ ਪਤਾ ਨਹੀਂ ਜਾਂ ਗਰਾਰੀ ਫਾਤੇ ਅੱਜ ਲੱਗ ਜੂ ਪਤਾ।
ਹਾਂ, ਅੱਜ ਲੱਗ ਜੂ ਪਤਾ।
15 15 ਵੀ ਟੁੱਟ ਜਾਂਦੇ ਜਾਂ ਗਰਾਰੀ ਫਾਤੇ ਵੇ।
ਅੱਜ ਬਾਈ ਜੱਗਾ ਮਾਰਨ ਆਇਆ ਪਿਆ ਬਿੰਦਰ ਬਾਈ ਦੇ ਪਲਾਉ। ਅੱਜ ਦੇਖਦੇ ਕਿੰਨੇ ਨਟ ਤੋੜਦਾ ਇਹ।
ਘੰਟੋ ਗਿਆ ਮੂਹਰੇ ਇਹ ਵੀ ਉਹ ਚ ਕੋਈ ਚੱਕਰ ਨਹੀਂ, ਕਸਣੇ ਦਾ ਕੋਈ ਚੱਕਰ ਨਹੀਂ ਤਾਂ ਜਦ ਚਲਾਓ ਚੱਲਣੇ ਆਪ ਟਾਈਟ ਹੋ ਜਾਣਾ।
ਹੈ ਬਾਈ, ਚੱਲ ਇੱਕ ਹੈ ਜੱਗੇ, ਜੇ ਚੂੜੀ ਟੁੱਟਦੀ ਹੈ ਤਾਂ ਬਚਦਾ ਤੇਰਾ ਫਰਜ਼ ਆ, ਕਸਣਾ ਨਹੀਂ ਬਾਈ।
ਗਲੀਆਂ ਮੋਟੀਆਂ ਕਢਾਉਣੀਆਂ ਆ, 6 ਸੂਤ ਦਾ ਨਟ ਪੈਂਦਾ ਕਰਨਾ
ਹਾਂ, 6 ਸੂਤ ਦਾ।
ਜਾਏ ਨਹੀਂ ਹੁੰਦਾ ਸਾਲਾ।
ਲੈ ਬਾਈ, ਹੋਰ ਬਾਈ ਤੇਰਾ ਕੀ ਹਾਲ ਹੈ?
ਵਧੀਆ।
ਵਧੀਆ ਹੈ। ਜੱਗੇ ਨੂੰ ਕਹੇ ਤਾਂ ਵੀ ਤਸੱਲੀ ਕੇ ਮਾਰਨੇ ਵੀ ਜੜ ਰਹਿਣੀ ਨਹੀਂ ਚਾਹੀਦੀ ਕੋਈ ਹੈ।
ਇਹ ਤਾਂ ਹੈ। ਹਾਂ
ਇੱਥੇ ਜੜ ਹੈ ਕੋਈ ਮੇਰੇ ਹਿਸਾਬ ਨਾਲ ਜਿਹੜੀ ਟੁੱਟਿਆ ਇਹ। ਉਰੇ ਫਸਿਆ ਹੋਣਾ ਬਾਈ ਆਹ। ਬੱਲੇ ਬੱਲੇ, ਬਹੁਤ ਜੜਾਂ ਰਹਿੰਦੀਆਂ ਵਿੱਚ ਬਾਈ। ਬੜੇ ਬੂਟੇ ਹੋਣੇ ਵੀਰੇ।
ਹਾਂ, ਬੂਟੇ ਬੜੇ।
ਲੈ ਬਾਈ, ਇਹ ਸਿੱਧੇ ਹੀ ਮਾਰਦਾ ਬਾਈ।
ਹਾਂ, ਖੇਤ ਥੋੜਾ ਐਲੇ ਟਾਈਪ ਹੈ ਨਾ ਇਹ।
ਹਾਂ, ਅੱਛਾ, ਖੇਤ ਐਲ ਟਾਈਪ ਹੈ ਇੱਕ ਆ ਬਾਈ ਜਦ।
ਠੀਕ ਹੈ, ਲਾਈਨ ਸਿੱਧੀ ਆ ਗਈ।
ਹਾਂ,
ਜੇ ਛੋਟੇ ਲੋਟ ਮਾਰੀਏ ਫਿਰ ਇੱਕ ਲਾਈਨ ਆ ਗਈ, ਫਿਰ ਸਪੇਸ ਆ ਜਾਂਦੀ, ਫਿਰ ਦੂਜੀ ਲਾਈਨ ਆ ਜਾਂਦੀ ਫਿਰ।
ਆ ਲੋਟ ਨਹੀਂ ਰਹਿੰਦਾ।
ਹਾਂ,
ਆ ਜਿਹੜੇ ਬਾਈ ਬੇਟ ਪਾਏ ਆ, ਬੇਟਾਂ ਦਾ ਅੱਜ ਫਾਇਦਾ ਏ। ਹਾਂ, ਫੇਰ ਸਲਿੱਪ ਨਹੀਂ ਮਾਰਦਾ। ਜਿੱਕਣਾ ਹੁਣ ਪਲਾਉ ਮਾਰਦੇ ਨਾ ਮੂਹਰੇ ਵਾਲੇ ਟਾਇਰ, ਨਹੀਂ ਤਾਂ ਸਲਿੱਪ ਮਾਰਦੇ ਤੇ। ਲੈ ਉਹਦੇ ਘੁੰਮਦਾ ਬਾਈ 4x4 ਵਿੱਚ ਸਲਿੱਪ ਮਾਰਦਾ ਕਿਤੇ ਕਿਤੇ, ਪਤਾ ਲੱਗਦਾ ਏ। ਲਾਲ ਮਿੱਟੀ ਕੱਢਦਾ ਐ, ਦੇਖ ਲਓ ਹੇਠ ਵਾਲੀ। ਲੈ ਆ ਗਈ ਜੜ ਭਾਈ ਕੋਈ ਹੈ, ਬੜੀ ਜੜ ਆ ਗਈ ਕੋਈ। ਮੈਂ ਕਹਿੰਦਾ ਖੁੰਡੇ ਆ ਗਿਆ।
ਬਾਈ ਜੜ ਫੜਦੀ ਹੈ ਕੋਈ ਕੋਈ ਟਰੈਕਟਰ ਨੂੰ, ਸਲਿੱਪ ਕੱਢਣ ਲਾ ਰਹਿੰਦੀ ਹੈ। ਇਹ ਜਾ ਕਿਆ ਬਾਈ, ਬੜਾ ਖੁੰਡਾ ਕੋਈ ਬੜੀਆਂ ਜੜਾ ਇੱਥੇ ਜੇ। ਆਹ ਜੜ ਦੀ ਜਿਹੜੀ ਬਾਈ ਲਾਗ ਵਾਲੀ ਲਾਈਨ ਹੁੰਦੀ ਮੋਟੀ ਹੁੰਦੀ ਹੈ ਵਿੱਚ ਆਹ ਧੁੱਪ ਪੂਰੀ ਪੈਂਦੀ ਸੀ ਇੱਧਰ ਤੇ। ਲਾਗ ਵਾਲੀ ਲਾਈਨ ਮਿੰਦਰ ਬਾਈ ਕਹਿੰਦਾ ਮੋਟੀ ਹੁੰਦੀ, ਤਾਂ ਕਰਕੇ ਇੱਧਰ ਧੁੱਪ ਪੂਰੀ ਪੈਂਦੀ ਰਹੀ, ਤਾਂ ਕਰਕੇ ਤਕੜੀ ਹੈ ਜੜਾ ਫੁੱਲ ਮੋਟੀ ਹੈ ਬਾਈ। ਪੂਰੀ ਉਹ ਤਸੱਲੀ ਕਰਾ ਰਿਹਾ, ਦੇਖੋ ਐਨ ਪੂਰਾ ਵਿੱਚ ਗਿਆ ਪਿਆ ਇਹ ਪਲਾਓ। ਬਾਈ ਇਹ ਤਾਂ ਬਹੁਤ ਰੇ ਬੂਟੀ ਪਾਉਣੀ ਪੈਣੀ ਹੈ ਤਾਂ ਚੱਲਣੀ ਹੈ ਨਾ ਮਿੱਟੀ।
ਹਾਂ, ਲਾਤੀ।
ਹਿਲਾ ਕੇ ਸਿੱਟਤੀ ਇੱਕ ਵਾਰ, ਇੱਕ ਵਾਰ ਬੋਈ ਪੂਰੀ ਖਰਾਕ ਤਕੜੀ ਪਾਉਣੀ ਪੈਣੀ ਨੇ, ਫਿਰ ਸੈੱਟ ਬਹਿਣਾ ਖੇਤ ਨੇ। ਫੁੱਟ ਤਾਂ ਬਾਈ ਪਟਾਈ ਹੁੰਦੀ ਇੱਕ, ਇੱਕ ਫੁੱਟ ਤਾਂ ਪਟਾਈ ਹੈਗੀ ਹੈ, ਦੇਖ ਲੈ ਇੱਕ ਫੁੱਟ ਹੇਠਾਂ ਤੇ ਮਿੱਟੀ ਨਿਕਲੀ ਵੀ ਬਾਈ, ਦੇਖ ਲਓ ਤੁਸੀਂ।
ਹੁੰਦੀ ਹੈ।
ਇਹ ਮਿੱਟੀ ਦਾ ਹਲਾ ਹੁਲਾ ਕੇ ਕਿੱਥੇ ਨਿਕਲਣੀ ਸੀ। ਵੱਜਣੇ ਵੀ ਚਾਹੀਦੇ ਪਲਾਓ ਇੱਕ ਵਾਰ। ਹੈ।
ਟੁੱਟ ਗਿਆ ਨਟ ਭਾਈ, ਕਰਤਾ ਕੰਮ ਉਹੀ। ਉਹ ਪੈ ਗਿਆ ਭੋਗ। ਉਹ ਭਾਈ ਬੇਟਾ 'ਚ ਵਜਨ ਹੈ ਖੜਾ ਕਰਤਾ, ਟੁੱਟ ਗਿਆ। ਪੈ ਗਿਆ ਭੋਗ ਨਟ ਤਾਂ। ਜੱਗੇ ਨੂੰ ਪਤਾ ਲੱਗਿਆ, ਪਤਾ ਨਹੀਂ ਨਹੀਂ। ਹਾਂ ਸਮਝ ਗਿਆ। ਦੂਆ ਨਟ ਟੁੱਟ ਗਿਆ ਭਾਈ, ਪਟਾਕਾ ਪੈ ਗਿਆ। ਸਲਾ ਕੇ ਬੜਾ ਕਰਾਉਣਾ ਪੈਣਾ ਬਾਈ ਜੱਗੇ ਦੇ ਕਹਾਣੇ ਆ ਨਾ ਟੁੱਟਦਾ ਦੇਖੋ। ਇਹ ਕੀ ਕਰਨਾ? ਆਹ ਟੁੱਟਿਆ ਬਾਈ ਦੇਖੋ। ਲੈ ਬਾਈ ਕਿਹੜਾ ਕੰਮ ਦਊਂਗਾ ਬਾਅਦ ਮੈਂ, ਇਹ ਕੰਮ ਦਊਂਗਾ। ਇੱਥੇ ਜੇ ਜੜ ਤੀ ਜਿੱਥੇ ਟੁੱਟਿਆ ਨਟ ਬਾਈ। ਹੈਗੀ ਹੈ ਕੋਈ ਤਕੜੀ ਜੜ। ਉਹ ਜੜ ਆ ਬਾਈ, ਉਹ ਜਿਹਨੇ ਤੋੜਿਆ ਨਟ। ਆਹ ਖੁੰਡ ਹੈ ਬਾਈ ਜਿਹਨੇ ਤੋੜਿਆ ਪ੍ਰੋਜੈਕਟ। ਪੂਰਾ ਬੂਟਾ ਹੀ ਦਾ ਬਾਈ ਹੇਠਾਂ। ਇੱਥੇ ਵੀ ਹੈਗੀ ਹੈ ਹਲੇ। ਐ ਸਿਰੇ 'ਤੇ ਜਾ ਕੇ ਫਸਦਾ ਬਾਈ ਇੱਕ ਵਾਰ। ਉੱਥੇ ਲਾਈਨ ਆ ਬੂਟਿਆਂ ਦੀ। ਸ਼ਕਤੀਮਾਨ ਦੇ ਭਲਾਓ ਆ ਬਾਈ, ਸ਼ਕਤੀਮਾਨ ਕੰਪਨੀ ਦੇ। ਲਓ ਜੀ ਬਾਈ ਚੱਲਦੇ ਕੰਮ 'ਚ ਬਾਈ ਆਇਆ, ਕਹਿੰਦਾ ਹੁਣ ਗੁੱਲੀ ਡੰਡਾ ਵੀ ਨਹੀਂ ਜੰਮਣਾ ਹੈਗਾ, ਧਰਤੀ ਦੇ ਵਿੱਚ ਪਹੁੰਚਾ ਦਿੱਤਾ ਕਹਿੰਦਾ।
ਟੁੱਟ ਗਿਆ ਭਾਈ ਫੇਰ ਨਟ, ਤੀਆ ਨਟ, ਤੀਆ ਨਟ ਟੁੱਟਿਆ ਬਾਈ, ਤੀਆ ਨਟ ਟੁੱਟ ਗਿਆ 30 ਵਾਰ। ਉਹ ਜੱਗੇ ਇੱਕ ਪੇਟੀ ਮੰਗਾ ਕੇ ਰੱਖ ਲੈ ਨਟਾਂ ਦੀ।
ਬੂਟੇ ਜ਼ਿਆਦਾ ਭਾਰੀ ਤੇ ਉਰੇ, ਨਹੀਂ ਤਾਂ ਇੱਕ ਦੋ ਟੁੱਟਦਾ।
ਹਾਂ ਅੱਛਾ, ਬੂਟੇ ਜ਼ਿਆਦਾ ਭਾਰੀ ਤੇ ਤਾਂ ਟੁੱਟ ਗਏ ਕਹਿੰਦਾ। ਖੜੇ ਖੜੇ ਬਾਈ ਤੀਆ ਨਟ ਟੁੱਟ ਗਿਆ ਮੇਰੇ ਉਰੇ। ਇੱਥੇ ਤੇ ਜਿਹੜੇ ਬੋਲ ਜਾਂਦਾ ਕੜਕ, ਉਹ ਦੇਖੋ ਇੱਧਰ ਦੇ ਵੀ ਬਾਈ ਵਿੱਚ ਵਿੱਚ ਰਹਿ ਜਾਂਦਾ, ਬਾਕੀ ਟੁੱਟ ਕੇ ਗਿਰ ਜਾਂਦਾ। ਜੱਗੇ ਬੌਸ ਨੇ ਜਾਨੇ ਇੰਨੀ ਪਾਤੀ ਨਾ ਟੁੱਟਦੇ ਹੁਣ। ਉਹ ਆ
ਮੂਸਲੀਆਂ ਚੰਗੀਆਂ ਬਣੀਆਂ ਮੈਂ ਪਹਿਲਾਂ।
ਜੱਗੇ ਆ ਮੁੱਚਿਆ ਪਿਆ ਕਿ ਉਦਾਂ ਹੀ ਇਦਾਂ ਹੀ ਆਹ?
ਇਹਦੀ ਜੜ ਚ ਫਸ ਗਿਆ ਤਾਂ ਪਿੱਛੇ ਨੂੰ ਬੈਕ ਕਰ।
ਹਾਂ ਮੁੱਚ ਗਿਆ ਤਾਂ ਹੀ ਕਹਿੰਦਾ ਤੈਨੂੰ ਮੈਂ, ਵਿੰਗਾ ਹੋਇਆ ਪਿਆ ਵੀ ਵਿਚਾਰਾ ਨੱਟ ਜਾ।
ਹਾਂ, ਇਦਾਂ ਹੀ ਆਉਣਾ।
ਕਿਆ ਹੋ ਗਿਆ? ਨਟੇ ਮੁੱਕ ਗਏ। ਉਹ ਤੁਹਾਡੀ ਰਾੜ ਲਿਆਵਾਂ ਹੁਣ। ਲਓ ਜੀ ਬਾਈ ਫੇਰ ਟੁੱਟ ਗਿਆ ਜਿਹੜਾ ਜੁਗਾੜ ਲਾਇਆ ਤਾਂ ਉਹ ਵੀ। ਹੁਣ ਤਾਂ ਉਹ ਕੰਮ ਹੋਇਆ ਪਿਆ ਵੀ ਜਿੰਨੇ ਵੀ ਹਥਿਆਰ ਤੇ ਸਾਰੇ ਹਥਿਆਰ ਮੁੱਕ ਚੱਲੇ।
ਹੈਂ?
ਹੁਣ ਤਾਂ ਉਹ ਕੰਮ ਹੋਇਆ ਪਿਆ, ਲੜਾਈ ਲੱਗ ਗਈ, ਹਥਿਆਰ ਮੁੱਕ ਗਏ।
ਨਹੀਂ ਨਹੀਂ, ਹਥਿਆਰ ਪਾ।
ਮਿੰਦਰ ਬਾਈ ਜਦੇ ਹਥਿਆਰ ਕਾਇਮ ਰੱਖਦਾ, ਜਦੇ ਜੁਗਾੜ ਲਾ ਦਿੰਦਾ ਇਹ। ਨਹੀਂ ਪਿੱਛੇ ਜਰਾ ਹੋ ਗਿਆ।
ਉਰੇ ਤੱਕ, ਉਰੇ ਤੱਕ।
ਚੱਲ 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 ਹੋਰ ਕਰ।
ਬਸ ਬਸ ਬਸ।
ਮਿੰਦਰ ਬਾਈ ਹਥਿਆਰ ਲੋੜੇ ਰੱਖਦਾ, ਜਦੇ ਫਾਇਰ ਕਰ ਦਿੰਦਾ ਇਹ।
ਬਸ ਛੱਡ ਦੇ। ਕਪਾਹ ਤੇ ਦੋ
ਬਾਈ ਲੋੜੇ ਰੱਖਦੇ ਹਥਿਆਰ।
ਮੈਂ ਰੱਖਣੇ ਪੈਂਦੇ ਹੁਣ, ਇਹਦੇ ਕੋਲ ਮੁੱਕ ਲਏ।
ਚੱਲ ਓਏ ਬਾਈ ਫੁੱਲ ਨਿੱਗਰ ਬੂਟੇ ਤੇ ਯਾਰ।
ਹਾਂ ਹਾਂ, ਫੁੱਲ ਹੈ।
ਬਤਾ ਹੀ ਫੇਰ ਜ਼ਿਆਦਾ ਜਣਾ ਏ। ਇੱਕ ਹੁੰਦਾ ਬਾਈ ਨਾਰਮਲ ਸਾਈਜ਼, ਇੱਕ ਹੁੰਦਾ ਫੁੱਲ ਸਾਈਜ਼, ਉਹ ਬੂਟੇ ਤੇ। ਇਹਦੇ ਤਕੜੇ ਦੇ ਬਾਈ ਆਹੀ ਸਿਹਤ ਆ ਬੂਟਿਆਂ ਗੱਲ ਦੇ ਤਕੜੇ ਦੇ ਦੇਖ ਲਓ।
ਹਾਂ ਹਾਂ, ਇਹਨਾਂ ਤਗੜੇ ਦੇ।
ਚੱਲ ਲੰਘ ਗਈ ਲੰਘ ਗਈ। ਹੈ ਤਾਂ ਕੰਮ ਔਖਾ ਬਾਈ ਜੜਾ ਵਾਲਾ। ਲੈ ਬਾਈ। ਲਓ ਜੀ ਬਾਈ, ਬਿੰਦਰ ਬਾਈ ਦੇ ਪਲਾਅ ਵੱਜਣ ਤੋਂ ਬਾਅਦ ਮੈਂ ਘਰ ਆ ਗਏ ਤੇ ਘਰ ਆ ਕੇ ਥੋੜ੍ਹੀ ਜਿਹੀ ਚਾਚੇ ਦੇ ਘਰ ਟਾਇਲ ਧਰਾ ਕੇ ਆਂਦੀ ਹੈ ਬਾਈ। ਟਾਇਲ ਦੀ ਗੱਡੀ ਆਈ ਵੀ ਤੀ, ਕਿਉਂਕਿ ਬੜਾ ਪੱਥਰ ਤਾਂ ਬੰਦਿਆਂ ਦੀ ਲੋੜ ਤੀ। ਤੇ ਬਾਈ ਅੱਜ ਠੰਡ ਬਹੁਤ ਹੈ, ਸਵੇਰ ਦੀ ਧੁੱਪ ਨਹੀਂ ਨਿਕਲੀ। ਜਿਹੜਾ 2 ਕੁ ਦਿਨ ਪਹਿਲਾਂ ਮੀਂਹ ਪਿਆ ਉਹਦੇ ਕਰਕੇ ਬਾਈ ਜੀ ਬਹੁਤ ਠੰਡ ਹੋਈ ਵੀ ਹੈ ਤੇ ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਅੱਜ ਦੀ ਵੀਡੀਓ ਇੱਥੇ ਤੱਕ ਦੀ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਜੀ।